ਤੁਹਾਡਾ ਮੁਕਾਬਲਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨਾਲ ਹੋ ਰਿਹਾ ਹੈ, ਉਧਰੋਂ bjp ਦੇ ਉਮੀਦਵਾਰ ਹੰਸਰਾਜ ਹੰਸ।
ਨਹੀਂ ਜੀ, ਕਰਮਜੀਤ ਅਨਮੋਲ ਨਾਲ ਨਹੀਂ ਕੋਈ ਮੁਕਾਬਲਾ, ਉਹ ਤਾਂ ਤੀਜੇ ਨੰਬਰ ਤੇ ਆਊਗਾ।
ਹੰਸਰਾਜ ਹੰਸ bjp ਤੋਂ।
ਕਿਸੇ ਨਾਲ ਨਹੀਂ ਮੁਕਾਬਲਾ ਜੀ। ਤੁਸੀਂ ਅੱਜ ਨੋਟ ਕਰ ਲਓ, 60% ਵੋਟ ਆਪਾਂ ਨੂੰ ਨਿਕਲੂਗੀ, 40% ਇਹਨਾਂ ਸਾਰਿਆਂ ਨੂੰ। ਲੋਕਾਂ ਦਾ ਜੀ ਮੁੱਦਾ, ਕਈ ਬਹੁਤ ਮੁੱਦੇ ਆ ਜੀ। ਲੋਕੀ, ਮੈਂ ਨਹੀਂ ਸੀ ਐਕਚੁਅਲੀ ਆਇਆ, ਲੋਕ ਮੈਨੂੰ ਲੈ ਕੇ ਆਏ।
ਤੁਸੀਂ ਇਸ ਤੋਂ ਪਹਿਲਾਂ ਵੀ ਚੋਣ ਲੜ ਚੁੱਕੇ ਹੋ, ਉਦੋਂ ਤੁਹਾਡੇ ਹੱਕ 'ਚ ਜਿੱਤ ਦਾ ਫਤਵਾ ਨਹੀਂ ਮਿਲਿਆ। ਇਸ ਵਾਰ ਕੀ ਉਮੀਦਾਂ ਲੱਗ ਰਹੀਆਂ ਨੇ ਤੁਹਾਨੂੰ?
ਉਹਨਾਂ ਨੇ ਮੈਨੂੰ ਸਟ੍ਰੇਟ ਵੇ ਕਹਿਤਾ ਸੀ, ਕਹਿੰਦਾ ਬਾਈ ਜੀ, ਤੁਹਾਡੇ ਪਹਿਲਾਂ ਵੀ ਹਾਰਨ ਦਾ ਕਾਰਨ ਇਹ ਸੀ ਬਈ ਤੁਸੀਂ ਪਾਰਟੀ ਵੱਲੋਂ ਲੜੇ।
ਜੀ।
ਕਹਿੰਦੇ ਤੁਸੀਂ ਜੇ ਇਸ ਵਾਰ ਵੀ ਪਾਰਟੀ ਵੱਲੋਂ ਲੜਦੇ ਤਾਂ ਜਿੱਤਦੇ ਹੋ ਰਹੇ ਉਹ ਵੀ ਨਹੀਂ ਸੀ।
ਇੱਥੋਂ ਸੁਖਬੀਰ ਬਾਦਲ ਦੋ ਵਾਰ ਐਮਪੀ ਰਹਿ ਚੁੱਕੇ ਨੇ Faridkot Loksabha ਹਲਕੇ ਤੋਂ। ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਹੈ, ਰਵਾਇਤੀ ਪਾਰਟੀਆਂ ਨੂੰ ਲੋਕ ਓਨਾ ਹੁੰਗਾਰਾ ਕਿਉਂ ਨਹੀਂ ਦੇ ਰਹੇ? ਤੁਹਾਨੂੰ ਕੀ ਲੱਗਦਾ, ਕੀ ਕਾਰਨ ਹੋ ਸਕਦੇ ਇਹਦੇ ਵਿੱਚ?
ਹੁਣ ਅਕਾਲੀ ਦਲ ਦੀ ਸਰਕਾਰ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਜਵੇ ਤੇ ਉੱਤੋਂ ਇਨਸਾਫ ਨਾ ਮਿਲੇ, ਦੋਸ਼ੀ ਛੱਡ ਦਿੱਤੇ ਜਾਣ, ਫਿਰ ਇਸ ਤੋਂ ਮੰਦਭਾਗਾ ਤਾਂ ਹੋ ਹੀ ਕੁਝ ਨਹੀਂ ਸਕਦਾ, ਉਹ ਵੀ ਅਕਾਲੀਆਂ ਦੀ ਸਰਕਾਰ ਆ।
ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਲੜ ਰਹੇ ਨੇ ਆਜ਼ਾਦ ਤੌਰ ਤੇ।
ਹਾਂਜੀ।
ਐਨਐਸਏ ਉਹਨਾਂ ਤੇ ਲੱਗੀ ਹੈ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ।
ਹਾਂਜੀ।
ਕੀ ਕਹੋਗੇ, ਪੰਥ ਦੇ ਲਈ ਉਹ ਵੀ ਖੜੇ ਹੋਏ?
ਪਹਿਲਾਂ ਤਾਂ ਇਹ ਦੇਖੋ ਬਈ ਅੰਮ੍ਰਿਤਪਾਲ ਕੋਲੋਂ ਕੋਈ ਇਲੀਗਲ ਚੀਜ਼ ਬਰਾਮਦ ਨਹੀਂ ਹੋਈ, ਕੋਈ ਵੈਪਨ ਨਹੀਂ ਬਰਾਮਦ ਹੋਇਆ, ਕੋਈ ਐਮੂਨੀਸ਼ਨ ਨਹੀਂ ਬਰਾਮਦ ਹੋਇਆ, ਕੋਈ ਰਾਕਟ ਲਾਂਚਰ ਨਹੀਂ ਬਰਾਮਦ ਹੋਇਆ, ਕੁਝ ਨਹੀਂ ਬਰਾਮਦ ਹੋਇਆ। ਕਿਹਦੇ ਨਾਲ ਸੀ, ਕਿਹਦੇ ਨਾਲ ਨਹੀਂ, ਫਿਰ ਐਨਐਸਏ ਕਾਹਦੀ? ਜਿਹੜਾ Punjab ਦਾ ਭਲਾ ਕਰਦਾ ਹੈ, ਉਹ ਤਾਂ ਫਿਰ ਸੈਂਟਰ ਤਾਂ ਉਹਨੂੰ ਐਂ ਕਹਿੰਦੀ ਆ ਵੀ ਇਹਨੂੰ ਅੱਜ ਹੀ ਖਤਮ ਕਰ ਦਿਓ।
ਨਸ਼ਿਆਂ ਦੀ ਤੁਸੀਂ ਗੱਲ ਕੀਤੀ, ਅਕਾਲੀ ਸਰਕਾਰ ਰਹੀ ਨਸ਼ਾ ਉਦੋਂ ਵੀ ਸੀ, congress ਦੀ ਸਰਕਾਰ ਆਈ 2017 ਦੇ ਵਿੱਚ ਨਸ਼ਾ ਉਦੋਂ ਵੀ ਸੀ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਨਸ਼ਾ ਤਾਂ ਹੁਣ ਵੀ ਵਿਕ ਰਿਹਾ।
ਕੁੰਵਰ ਵਿਜੇ ਪ੍ਰਤਾਪ ਸਿੰਘ ਹੈ ਨਾ, ਉਹ ਆਪਣੇ ਐਮਐਲਏ ਅੰਮ੍ਰਿਤਸਰ ਤੋਂ, ਉਹਨਾਂ ਨੇ ਕਲੀਅਰਲੀ ਕਹਿਤਾ ਜੀ, ਪਹਿਲਾਂ ਹੋਰਾਂ ਦਾ ਚਿੱਟਾ ਵਿਕਦਾ ਸੀ, ਹੁਣ ਰਾਘਵ ਚੱਢੇ ਦਾ ਚਿੱਟਾ।
ਦੇਸ਼ ਦੇ ਵਿੱਚ ਚੋਣਾਂ ਦਾ ਮਾਹੌਲ ਗਰਮਾਇਆ ਹੋਇਆ ਹੈ, ਉਧਰੋਂ ਸੂਰਜ ਨੇ ਵੀ ਤਪਸ਼ ਬੜੀ ਜ਼ਿਆਦਾ ਕੀਤੀ ਹੋਈ ਹੈ, ਤਾਪਮਾਨ 45 ਡਿਗਰੀ ਚੱਲ ਰਿਹਾ ਹੈ। ਪਰ ਜੇਕਰ ਗੱਲ ਕਰੀਏ Faridkot Loksabha ਹਲਕੇ ਦੀ ਤਾਂ ਇੱਥੇ ਵੀ ਤਾਪਮਾਨ ਬੜਾ, ਸਿਆਸੀ ਤਾਪਮਾਨ ਹੈ ਜਿਹੜਾ ਉਹ ਵੀ ਬੜਾ ਹਾਈ ਚੱਲ ਰਿਹਾ ਹੈ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਆਜ਼ਾਦ ਉਮੀਦਵਾਰ sarabjit singh khalsa. ਖ਼ਾਲਸਾ ਜੀ, ਬਹੁਤ ਬਹੁਤ ਸਵਾਗਤ ਹੈ ABP Sanjha ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਖ਼ਾਲਸਾ ਜੀ, ਚੋਣ ਲੜਨ ਦਾ Faridkot ਤੋਂ ਕਦੋਂ ਸੋਚਿਆ, ਕਦੋਂ ਪਲਾਨ ਬਣਿਆ ਤੇ ਕੀ ਮਾਹੌਲ ਮਿਲ ਰਿਹਾ ਤੁਹਾਨੂੰ, ਕੀ ਹੁੰਗਾਰਾ ਮਿਲ ਰਿਹਾ ਇੱਥੋਂ ਦੇ ਲੋਕਾਂ ਦਾ?
ਪਲਾਨ ਤਾਂ ਜੀ ਮੇਰਾ ਸੀਗਾ ਹੀ ਨਹੀਂ election ਲੜਨ ਦਾ। ਮੈਂ ਬਸ 25 ਕੁ ਦਿਨ ਹੀ ਹੋਇਆ ਮੈਨੂੰ ਆਏ ਨੂੰ election ਵਾਸਤੇ, ਤੇ 25 ਦਿਨਾਂ ਦਾ ਹੀ ਹੁੰਗਾਰਾ ਹੈ, ਬਹੁਤ ਚੰਗਾ ਹੁੰਗਾਰਾ ਜੀ।
ਕੱਲ੍ਹ ਤੁਸੀਂ ਰੋਡ ਸ਼ੋਅ ਕੀਤਾ ਹੈ, ਰੋਡ ਸ਼ੋਅ ਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਲੋਕ ਸ਼ਾਮਲ ਹੋਏ ਤੁਹਾਡੇ ਨਾਲ, ਕੀ ਕਹਿਣਾ ਚਾਹੋਗੇ?
ਬਹੁਤ ਜੀ ਧੰਨਵਾਦ ਸਾਰਿਆਂ ਦਾ। ਪਹਿਲਾਂ ਤਾਂ ਮੈਂ ਧੰਨਵਾਦ ਹੀ ਕਰਨਾ ਚਾਹੂੰਗਾ ਜਿਹੜੇ ਸਾਰੇ ਰੋਡ ਸ਼ੋਅ ਦੇ ਵਿੱਚ ਆਏ ਆ, ਸਾਰੇ ਭਾਈਆਂ, ਭੈਣਾਂ, ਬਜ਼ੁਰਗਾਂ, ਮਾਤਾਵਾਂ ਦਾ ਧੰਨਵਾਦ। ਬਹੁਤ ਵੱਡਾ ਹੁੰਗਾਰਾ ਸੀ ਜੀ। ਮਿਨੀਮਮ 10 ਕਿਲੋਮੀਟਰ ਸੀ ਉਰੇ, ਉਹ ਪਿੰਡ ਹੈ ਸੁੱਖਣ ਵਾਲਾ, 10 ਕਿਲੋਮੀਟਰ faridkot ਤੋਂ ਜਿੱਥੋਂ ਅਸੀਂ ਸ਼ੁਰੂ ਕੀਤਾ ਸੀ।
ਜੀ।
ਕਾਫਲਾ ਸੁੱਖਣ ਵਾਲੇ ਪਹੁੰਚ ਗਿਆ ਸੀ ਤੇ ਉੱਥੇ ਗੱਡੀਆਂ ਖੜੀਆਂ ਸੀ।
ਤੁਹਾਡਾ ਮੁਕਾਬਲਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨਾਲ ਹੋ ਰਿਹਾ ਹੈ, ਉਧਰੋਂ bjp ਦੇ ਉਮੀਦਵਾਰ hans rajhans.
ਨਹੀਂ ਜੀ, ਕਰਮਜੀਤ ਅਨਮੋਲ ਨਾਲ ਨਹੀਂ ਕੋਈ ਮੁਕਾਬਲਾ, ਉਹ ਤਾਂ ਤੀਜੇ ਨੰਬਰ ਤੇ ਆਊਗਾ।
hans rajhans bjp ਤੋਂ।
ਕਿਸੇ ਨਾਲ ਨਹੀਂ ਮੁਕਾਬਲਾ ਜੀ। ਤੁਸੀਂ ਅੱਜ ਨੋਟ ਕਰ ਲਓ, 60% ਵੋਟ ਆਪਾਂ ਨੂੰ ਨਿਕਲੂਗੀ, 40% ਇਹਨਾਂ ਸਾਰਿਆਂ ਨੂੰ।
ਇਹਨਾਂ ਸਾਰਿਆਂ ਨੂੰ ਨਿਕਲੂਗੀ।
ਹਾਂ।
ਕੀ ਏਜੰਡਾ ਲੈ ਕੇ, ਕੀ ਤੁਸੀਂ ਚੋਣ ਮੁੱਦੇ ਲੈ ਕੇ ਤੁਸੀਂ ਇਹ ਚੋਣ ਲੜ ਰਹੇ ਹੋ? loksabha ਦੇ ਵਿੱਚ ਕਿਹੜੇ ਕਿਹੜੇ ਕੰਮ faridkot ਦੇ ਲੈ ਕੇ ਜਾਓਗੇ?
ਲੋਕਾਂ ਦਾ ਜੀ ਮੁੱਦਾ ਕਈ ਬਹੁਤ ਮੁੱਦੇ ਆ ਜੀ। ਲੋਕੀ, ਮੈਂ ਨਹੀਂ ਸੀ ਐਕਚੁਅਲੀ ਆਇਆ, ਲੋਕ ਮੈਨੂੰ ਲੈ ਕੇ ਆਏ ਆ। ਕਿਉਂ ਲੈ ਕੇ ਆਏ ਆ? ਕਹਿੰਦੇ ਜੀ ਤੁਹਾਡੀ ਮਾਤਾ ਨੇ, ਪਿਤਾ ਨੇ ਕੌਮ ਦੀ ਸੇਵਾ ਕੀਤੀ ਹੈ, ਸਾਨੂੰ ਉਮੀਦ ਹੈ ਵੀ ਤੁਸੀਂ ਵੀ ਉਵੇਂ ਹੀ ਸੇਵਾ ਕਰੋਗੇ, ਬਈ ਤੁਸੀਂ ਸਾਡੇ ਨਾਲ ਚੱਲੋ, ਬਈ ਅਸੀਂ ਪਾਰਟੀਆਂ ਤੋਂ ਬਹੁਤ ਤੰਗ ਹੈ, ਅਸੀਂ ਤੁਹਾਨੂੰ ਚਾਹੁੰਦੇ ਹਾਂ ਵੀ ਤੁਹਾਨੂੰ ਜਿਤਾ ਕੇ ਜਿਹੜੇ ਬਾਕੀ ਪਾਰਟੀਆਂ ਕੰਮ ਨਹੀਂ ਕਰ ਸਕੀਆਂ, ਜਿਵੇਂ ਖਾਸ ਕਰ ਨਸ਼ਿਆਂ ਦਾ, ਤੇ ਉਹ ਤੁਸੀਂ ਬਈ ਆਓ, ਅਸੀਂ ਤੁਹਾਡੇ ਨਾਲ ਖੜਾਂਗੇ। faridkot ਹਲਕਾ ਵਾਸੀ ਕਹਿੰਦੇ ਤੇ ਬਈ ਆਪਾਂ ਵਰਕ ਕਰਾਂਗੇ ਫਿਰ।
ਤੁਸੀਂ ਇਸ ਤੋਂ ਪਹਿਲਾਂ ਵੀ ਚੋਣ ਲੜ ਚੁੱਕੇ ਹੋ, ਉਦੋਂ ਤੁਹਾਡੇ ਹੱਕ 'ਚ ਜਿੱਤ ਦਾ ਫਤਵਾ ਨਹੀਂ ਮਿਲਿਆ। ਇਸ ਵਾਰ ਕੀ ਉਮੀਦਾਂ ਲੱਗ ਰਹੀਆਂ ਨੇ ਤੁਹਾਨੂੰ Faridkot loksabha ਦੇ?
ਨਹੀਂ, ਐਕਚੁਅਲੀ ਨਾ ਦੇਖੋ, ਇਸ ਵਾਰੀ ਜਿੱਤ ਹੈ ਪੱਕੀ ਮੈਨੂੰ, ਪਰ ਦੇਖੋ ਲੋਕ ਨਾ ਉਰੇ ਦੇ ਸਿੱਧੇ ਲੋਕ ਹੈ, ਦੇਸੀ ਹੈ, Punjab ਦੇ ਧਾਰਮਿਕ ਬੰਦੇ ਹੈ।
ਜੀ। ਜੀ।
ਉਹਨਾਂ ਨੇ ਮੈਨੂੰ ਸਟ੍ਰੇਟ ਵੇ ਕਹਿਤਾ ਸੀ, ਕਹਿੰਦਾ ਬਾਈ ਜੀ ਤੁਹਾਡੇ ਪਹਿਲਾਂ ਵੀ ਹਾਰਨ ਦਾ ਕਾਰਨ ਇਹ ਸੀ ਬਈ ਤੁਸੀਂ ਪਾਰਟੀ ਵੱਲੋਂ ਲੜੇ ਚੋ, ਕਹਿੰਦੇ ਤੁਸੀਂ ਜੇ ਇਸ ਵਾਰ ਵੀ ਪਾਰਟੀ ਵੱਲੋਂ ਲੜਦੇ ਤਾਂ ਜਿੱਤਦੇ ਉਰਿਓਂ ਵੀ ਨਹੀਂ ਸੀ, ਕਿਉਂਕਿ ਜਿਹੜੀ ਕਹਿੰਦੇ ਤੁਸੀਂ ਤੁਹਾਡੇ ਫਾਦਰ ਸਾਹਿਬ ਦੀ ਕੁਰਬਾਨੀ ਹੈ ਨਾ ਜਾਂ ਮਦਰ ਦੀ ਕੁਰਬਾਨੀ ਆ, ਉਹ ਕਿਸੇ ਪਾਰਟੀ ਲਈ ਨਹੀਂ ਹੈ, ਸਮੁੱਚੀ ਕੌਮ ਲਈ ਹੈ।
ਜੀ।
ਬਈ ਉਹ ਕਹਿੰਦੇ ਵੀ ਉਹਨਾਂ ਦਾ ਆਪਣਾ ਹੀ ਰੁਤਬਾ ਇੰਨਾ ਵੱਡਾ ਹੈ ਕਿ ਬਾਕੀ ਪਾਰਟੀਆਂ ਹੀ ਛੋਟੀਆਂ ਪੈ ਜਾਂਦੀਆਂ। ਹੁਣ ਤੁਸੀਂ ਦੇਖ ਲਓ ਵੀ ਆਲ ਓਵਰ ਇੰਡੀਆ ਦੇ ਵਿੱਚ ਮੈਂ ਕਹਿੰਦਾ ਗਿਣਤੀ ਦੇ ਐਮਪੀ ਹੋਣਗੇ ਜਿਹੜੇ ਇੰਡੀਪੈਂਡੈਂਟ ਜਿੱਤ ਕੇ ਆਉਣਗੇ।
ਨਿੱਕੀ ਉਮਰੇ ਤੁਹਾਡੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ, ਕੁਝ ਸਾਲਾਂ ਬਾਅਦ ਤੁਹਾਡੇ ਮਾਤਾ ਜੀ ਵੀ।
ਮੈਂ 6 ਸਾਲ ਦਾ ਸੀ ਜੀ, ਮੇਰੇ ਫਾਦਰ ਸਾਹਿਬ ਹੋ ਗਏ, ਫਿਰ 12 ਸਾਲ ਦਾ ਸੀ ਜੀ, ਮਦਰ ਐਕਸਪਾਇਰ ਹੋ ਗਏ। ਮੈਂ ਤਾਂ ਇਕੱਲਾ ਹੀ ਰਿਹਾ ਜੀ, ਮੈਂ ਤਾਂ ਬਹੁਤ ਔਖਾ ਟਾਈਮ ਦੇਖਿਆ।
ਤੇ ਉਦੋਂ ਹਿੰਮਤ ਦਾ ਜ਼ਰੀਆ ਕੌਣ ਬਣਿਆ ਤੁਹਾਡਾ? ਕਿਵੇਂ ਹਿੰਮਤ ਆਈ?
ਕੋਈ ਨਹੀਂ ਜੀ, ਠੋਕਰਾਂ ਖਾ ਕੇ ਹਿੰਮਤ ਆਈ ਹੈ। ਹਾਂ, ਕੋਈ ਨਹੀਂ ਕੋਈ ਉਹ ਕਰਦਾ। ਹਾਂ,
ਇੱਥੋਂ ਸੁਖਬੀਰ ਬਾਦਲ ਦੋ ਵਾਰ ਐਮਪੀ ਰਹਿ ਚੁੱਕੇ ਨੇ Faridkot Loksabha ਹਲਕੇ ਤੋਂ। ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਹੈ, ਰਵਾਇਤੀ ਪਾਰਟੀਆਂ ਨੂੰ ਲੋਕ ਓਨਾ ਹੁੰਗਾਰਾ ਕਿਉਂ ਨਹੀਂ ਦੇ ਰਹੇ? ਤੁਹਾਨੂੰ ਕੀ ਲੱਗਦਾ, ਕੀ ਕਾਰਨ ਹੋ ਸਕਦੇ ਇਹਦੇ ਪਿੱਛੇ?
ਇਹਨਾਂ ਤੇ ਹੀ ਜੀ ਉਹ ਸੀਗਾ, ਇਹਨਾਂ ਤੋਂ ਤੰਗ ਹੋ ਕੇ ਤਾਂ ਲੋਕ ਮੈਨੂੰ ਲੈ ਕੇ ਆਏ ਆ।
ਜੀ।
ਹਾਂ, ਇਹਨਾਂ ਤੋਂ ਤੰਗ ਹੋ ਕੇ ਇਹਨਾਂ ਨੇ ਕੀਤਾ ਹੀ ਕੁਛ ਨਹੀਂ ਜੀ। ਹੁਣ ਅਕਾਲੀ ਦਲ ਦੀ ਸਰਕਾਰ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਜਵੇ ਤੇ ਉੱਤੋਂ ਇਨਸਾਫ ਨਾ ਮਿਲੇ, ਦੋਸ਼ੀ ਛੱਡ ਦਿੱਤੇ ਜਾਣ, ਫਿਰ ਇਸ ਤੋਂ ਮੰਦਭਾਗਾ ਤਾਂ ਹੋ ਹੀ ਕੁਛ ਨਹੀਂ ਸਕਦਾ। ਉਹ ਵੀ ਅਕਾਲੀਆਂ ਦੀ ਸਰਕਾਰ, ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਪੰਥਕ ਹੈ, ਫਿਰ ਇਸ ਤੋਂ ਮਾੜਾ ਕੀ ਹੋ ਜਾਊਗਾ ਜੀ?
ਬਹਿਬਲ ਕਲਾਂ ਮੋਰਚਾ ਲੱਗਿਆ ਰਿਹਾ ਕਈ ਸਾਲ, 2016 ਦੇ ਵਿੱਚ ਬੇਅਦਬੀ ਹੋਈ, 8 ਸਾਲ ਬੀਤ ਗਏ, ਇਨਸਾਫ ਨਹੀਂ ਮਿਲਿਆ। ਤੁਸੀਂ ਵੀ ਉਸੇ ਮੁੱਦੇ ਤੇ ਲੜ ਰਹੇ ਹੋ, loksabha ਦੇ ਵਿੱਚ ਇਹ ਮੁੱਦਾ ਚੁੱਕਿਆ ਜਾਊਗਾ?
ਆਬਵੀਅਸ ਹੈ ਜੀ, ਚੱਕਾਂਗੇ ਵੀ ਇਹ ਕਿਉਂ ਨਹੀਂ ਇਨਸਾਫ ਮਿਲਦਾ ਸਿੱਖਾਂ ਨੂੰ। ਕੱਲਾ ਬਹਿਬਲ ਕਲਾਂ ਨਹੀਂ ਨਾ ਹੈ ਜੀ, ਤੁਸੀਂ ਇਹ ਨਾ ਦੇਖੋ ਕੱਲਾ ਬਹਿਬਲ ਕਲਾਂ, ਸਿੱਖਾਂ ਨੂੰ ਕਦੇ ਵੀ ਇਨਸਾਫ ਨਹੀਂ ਮਿਲਿਆ 40 ਸਾਲ ਹੋ ਗਏ 84 ਨੂੰ, ਜਿਹੜੇ ਬੰਦਿਆਂ ਦੀਆਂ ਰਿਕਾਰਡਿੰਗਸ ਆ ਗਈਆਂ, ਕੇਸ ਚੱਲਦੇ ਆ ਜੀ, ਅਸੀਂ ਕੀਤਾ, ਅਸੀਂ ਦੰਗਿਆਂ 'ਚ ਬੰਦੇ ਮਾਰੇ, ਅਸੀਂ ਫਲਾਣਾ ਕੀਤਾ, ਅਸੀਂ ਇਹ ਕੀਤਾ, ਉਹ ਕੀਤਾ, ਪਰ ਸਜ਼ਾ ਹੀ ਨਹੀਂ ਦਿੰਦੀ ਗੌਰਮੈਂਟ, ਫੜਦੀ ਨਹੀਂ ਉਹਨਾਂ ਨੂੰ, ਨਾਲੇ ਪ੍ਰੂਫ ਹੈ।
ਜੀ।
ਹਾਂਜੀ।
ਹੁਣ ਤੁਹਾਡਾ ਡੇ ਰੂਟੀਨ ਕੀ ਰਹਿੰਦਾ ਹੈ? ਸ਼ੁਰੂਆਤ ਦਿਨ ਦੀ ਕਿਵੇਂ ਹੁੰਦੀ ਹੈ ਤੇ ਦਿਨ ਕੰਪਲੀਟ ਕਿਵੇਂ ਹੁੰਦਾ?
ਸਾਰਾ ਦਿਨ ਪਿੰਡਾਂ 'ਚ ਹੀ ਜੀ ਪ੍ਰਚਾਰ ਕਰਦੇ ਆ, ਸਵੇਰੇ ਨਿਕਲ ਜਾਂਦੇ ਆ, ਰਾਤੀ 12 ਵਜੇ ਵੜਦੇ ਆ।
ਅਮਰਜੀਤ ਕੌਰ ਸਾਹੋਕੇ congress ਵੱਲੋਂ ਲੜ ਰਹੇ ਹੈ, ਮਹਿਲਾ ਉਮੀਦਵਾਰ ਹੈ, ਕੀ ਲੱਗਦਾ ਤੁਹਾਨੂੰ ਕਿਹੋ ਜਿਹਾ ਹੋਊਗਾ?
ਹਾਂਜੀ, ਨਹੀਂ, ਕੁਛ ਨਹੀਂ ਜੀ, ਮੈਂ ਤੁਹਾਨੂੰ ਦੱਸਤੀ ਗੱਲ ਵੀ 60% ਵੋਟ ਸਾਨੂੰ ਨਿਕਲੂਗੀ। ਤੁਹਾਨੂੰ ਦੱਸਤੀ ਮੈਂ ਗੱਲ, ਅੱਜ ਨੋਟ ਕਰ ਲਓ।
ਜੀ।
ਮੈਂ ਇੰਟਰਵਿਊ ਦਿੰਦਾ ਸੀ 13 ਤਰੀਕ ਨੂੰ।
ਜੀ।
ਉਹ ਮੈਨੂੰ ਇੰਟਰਵਿਊ ਵਾਲੇ ਕਹਿੰਦੇ, ਬਈ ਜੀ ਤੁਹਾਨੂੰ ਕਿਵੇਂ ਪਤਾ ਬਈ ਤੁਸੀਂ ਜਿੱਤੋਗੇ? ਮੈਂ ਕਿਹਾ ਜੀ ਅੱਜ 13 ਤਰੀਕ ਹੈ, 20 ਤਰੀਕ ਨੂੰ ਤੁਸੀਂ ਕਹੋਗੇ। ਉਸ ਦਿਨ ਮੈਂ 13 ਤਰੀਕ ਨੂੰ ਇੰਟਰਵਿਊ ਦਿੱਤੀ ਸੀ, ਮੈਂ ਕਿਹਾ 20 ਤਰੀਕ ਨੂੰ ਤੁਸੀਂ ਕਹੋਗੇ, ਤੇ ਅੱਜ ਮੈਂ ਤੁਹਾਨੂੰ ਕਹਿ ਰਿਹਾ 20 ਤਰੀਕ ਨੂੰ ਉਹ ਮੰਨ ਗਏ ਸੀ, ਕਹਿੰਦੇ ਬਾਈ ਜੀ ਹਾਂ ਤੁਸੀਂ ਜਿੱਤੋਗੇ, ਤੇ ਇਲੈਕਸ਼ਨਾਂ ਤੋਂ ਬਾਅਦ ਤੁਸੀਂ ਕਹੋਗੇ ਜੀ ਹਾਂ 60% ਨਿਕਲ ਆਈ ਜੀ।
ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਲੜ ਰਹੇ ਨੇ ਆਜ਼ਾਦ ਤੌਰ ਤੇ, NSA ਉਹਨਾਂ ਤੇ ਲੱਗੀ ਹੈ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ।
ਹਾਂਜੀ। ਹਾਂਜੀ।
ਕੀ ਕਹੋਗੇ, ਪੰਥ ਦੇ ਲਈ ਉਹ ਵੀ ਖੜੇ ਹੋਏ ਸੀ?
ਗੱਲ ਪਤਾ ਕੀ ਹੈ ਜੀ, ਪਹਿਲਾਂ ਤਾਂ ਇਹ ਦੇਖੋ ਬਈ ਅੰਮ੍ਰਿਤਪਾਲ ਕੋਲੋਂ ਕੋਈ ਇਲੀਗਲ ਚੀਜ਼ ਬਰਾਮਦ ਨਹੀਂ ਹੋਈ, ਕੋਈ ਵੈਪਨ ਨਹੀਂ ਬਰਾਮਦ ਹੋਇਆ, ਕੋਈ ਐਮੂਨੇਸ਼ਨ ਨਹੀਂ ਬਰਾਮਦ ਹੋਇਆ, ਕੋਈ ਰਾਕਟ ਲਾਂਚਰ ਨਹੀਂ ਬਰਾਮਦ ਹੋਇਆ, ਕੁਝ ਨਹੀਂ ਬਰਾਮਦ ਹੋਇਆ, ਕੋਈ ਉਹਦੇ ਲਿੰਕ ਨਹੀਂ ਲੱਭੇ ਮਿਲੇ, ਕਿਹਦੇ ਨਾਲ ਸੀ ਕਿਹਦੇ ਨਾਲ ਨਹੀਂ। ਫਿਰ NSA ਕਾਹਦੀ? ਸਿਰਫ ਉਹ Punjab ਦੇ ਮੁੰਡਿਆਂ ਨੂੰ ਜਿਹੜੇ ਗੁੰਮਰਾਹ ਹੋਏ ਹੋਏ ਸੀ, ਨਸ਼ਿਆਂ 'ਚ ਫਸੇ ਸੀ, ਉਹਨਾਂ ਨੂੰ ਨਸ਼ਿਆਂ 'ਚੋਂ ਕੱਢ ਕੇ ਗੁਰੂ ਨਾਲ ਜੋੜਦਾ ਸੀ। ਤੇ ਜਿਹੜਾ Punjab ਦਾ ਭਲਾ ਕਰਦਾ ਹੈ ਉਹ ਤਾਂ ਫਿਰ ਸੈਂਟਰ ਤਾਂ ਉਹਨੂੰ ਐਂ ਕਹਿੰਦੀ ਆ ਵੀ ਇਹਨੂੰ ਅੱਜ ਹੀ ਖਤਮ ਕਰ ਦਿਓ।
ਨਸ਼ਿਆਂ ਦੀ ਤੁਸੀਂ ਗੱਲ ਕੀਤੀ, ਅਕਾਲੀ ਸਰਕਾਰ ਰਹੀ ਨਸ਼ਾ ਉਦੋਂ ਵੀ ਸੀ, congress ਦੀ ਸਰਕਾਰ ਆਈ 2017 ਦੇ ਵਿੱਚ ਨਸ਼ਾ ਉਦੋਂ ਵੀ ਸੀ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਨਸ਼ਾ ਤਾਂ ਹੁਣ ਵੀ ਵਿਕ ਰਿਹਾ।
ਪਹਿਲਾਂ ਜੀ ਦੇਖੋ ਅਕਾਲੀਆਂ ਦੀ ਸਰਕਾਰ ਆਈ, ਅਕਾਲੀ ਲੀਡਰ ਦਾ ਨਾਂ ਵੱਜਦਾ ਸੀ, ਮਜੀਠੀਏ ਦਾ ਹੈ। ਫਿਰ congress ਦੀ ਸਰਕਾਰ ਆਈ, ਫਿਰ ਉਹਨਾਂ ਦੀ ਪਾਰਟੀ ਦਾ। ਹੁਣ ਪਹਿਲਾਂ ਤਾਂ ਜੀ ਦੇਖੋ ਕਿਸੇ ਵੀ ਪਾਰਟੀ ਦੇ ਆਪਣੇ MLA ਨੇ ਨਹੀਂ ਦੋਸ਼ ਲਾਇਆ ਬਈ ਜੀ ਮੈਂ ਪਾਰਟੀ ਦਾ MLA ਆ ਤੇ ਮੇਰਾ ਇਹ ਮੰਤਰੀ ਜਾਂ ਇਹ ਬੰਦਾ ਚਿੱਟਾ ਵੇਚਦਾ ਮੇਰੀ ਪਾਰਟੀ ਦਾ। ਕੁੰਵਰ ਵਿਜੇ ਪ੍ਰਤਾਪ ਸਿੰਘ ਹੈ ਨਾ, ਉਹ ਆਪਣੇ MLA Amritsar ਤੋਂ, ਉਹਨਾਂ ਨੇ ਕਲੀਅਰਲੀ ਕਹਿਤਾ ਜੀ ਪਹਿਲਾਂ ਹੋਰਾਂ ਦਾ ਚਿੱਟਾ ਵਿਕਦਾ ਸੀ, ਹੁਣ ਰਾਘਵ ਚੱਡੇ ਦਾ ਚਿੱਟਾ ਵਿਕਦਾ।
ਤੁਸੀਂ ਨਸ਼ੇ ਦੇ ਮੁੱਦੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੋਗੇ ਜੇ 4 ਜੂਨ ਨੂੰ ਲੋਕ ਤੁਹਾਨੂੰ?
ਬਿਲਕੁਲ ਜੀ ਬਿਲਕੁਲ, ਨਸ਼ਾ ਤਾਂ ਅਸੀਂ ਕਿਤੇ ਨਾ ਕਿਤੇ ਕੁਛ ਨਾ ਕੁਛ ਤਾਂ ਆਪਣੇ ਵੱਲੋਂ ਤਾਂ ਜ਼ੋਰ ਲਾਵਾਂਗੇ ਪੂਰਾ, ਕੁਛ ਨਾ ਕੁਛ ਤਾਂ ਅਸੀਂ ਕਰਾਂਗੇ ਜ਼ਰੂਰ, ਤੁਹਾਨੂੰ ਦੱਸਤੀ ਗੱਲ।
ਜੀ। ਤੇ ਇਸ ਤੋਂ ਇਲਾਵਾ ਤੁਸੀਂ ਪੰਥ ਦੇ ਲਈ loksabha ਦੇ ਵਿੱਚ ਕੀ ਆਵਾਜ਼ ਚੁੱਕੋਗੇ, ਨਵਾਂ ਕੀ ਕਰੋਗੇ faridkot ਦੇ ਲਈ?
ਬਹੁਤ ਕੁਛ ਹੈ ਜੀ faridkot ਦੇ ਲਈ, ਕੋਈ ਦੇਖਾਂਗੇ ਕੋਈ, ਮੈਂ ਇਹ ਸੋਚਦਾ ਹਾਂ, ਵੈਸੇ ਮੇਰੇ ਮਨ ਦੇ ਵਿੱਚ ਗੱਲ ਹੈ ਬਈ ਜੇ ਕੋਈ ਉਰੇ ਨਾ ਪਿੰਡਾਂ ਦੇ ਲੋਕ ਹੈ, ਕੰਮ ਨਹੀਂ ਹੈ, ਕੋਈ ਇੰਡਸਟਰੀਜ਼ ਆ ਜਾਣ ਉਰੇ ਇੱਕ ਦੋ, ਜੇ ਸੈਂਟਰ ਦੀ ਗੌਰਮੈਂਟ, ਮੈਂ ਗੱਲ ਕਰਕੇ ਦੇਖੂੰਗਾ ਜੀ, ਜੇ ਉਰੇ ਕੋਈ ਆ ਜਾਣ, ਲੋਕਾਂ ਨੂੰ ਕੰਮ ਮਿਲ ਜੇ, ਰੁਜ਼ਗਾਰ ਮਿਲ ਜੇ ਤਾਂ ਬਹੁਤ ਚੰਗੀ ਗੱਲ ਹੈ ਜੀ।
ਰੁਜ਼ਗਾਰ ਦੀ ਗੱਲ ਤੁਸੀਂ ਕੀਤੀ, ਨੌਜਵਾਨ ਆਈਲੈਟਸ ਕਰ ਰਹੇ ਨੇ, ਵਿਦੇਸ਼ਾਂ ਜਾ ਰਹੇ ਨੇ, ਲਗਭਗ Punjab ਸਾਰਾ ਹੀ ਖਾਲੀ ਹੋ ਰਿਹਾ ਹੈ।
ਖਾਲੀ ਹੋ ਗਿਆ ਜੀ, ਇੱਕ ਜਨਰੇਸ਼ਨ ਗਈ।
ਇੱਥੇ faridkot ਦੇ ਵਿੱਚ ਬੁਨਿਆਦੀ ਪਿੰਡਾਂ ਦੇ ਵਿੱਚ ਬੁਨਿਆਦੀ ਸਹੂਲਤਾਂ ਵੀ ਹੈ ਨਹੀਂ। ਮੈਡੀਕਲ ਦੀ ਜੇਕਰ ਗੱਲ ਕਰੀਏ, ਸਿਹਤ ਸਹੂਲਤਾਂ ਦੀ ਜੇਕਰ ਗੱਲ ਕਰੀਏ ਤਾਂ ਸਿਰਫ ਇੱਕ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹੈ, ਉੱਥੇ ਵੀ ਮਰੀਜ਼ਾਂ ਦੇ ਨਾਲ ਭਰਮਾਰ ਹੈ।
ਹਾਂ ਹਾਂ,
ਸਿਹਤ ਸਹੂਲਤਾਂ ਦੇ ਪੱਖੋਂ ਵੀ ਇਹ ਹਲਕਾ ਵਾਂਝਾ ਹੈ, ਤੇ ਇਹਦੇ ਲਈ ਤੁਸੀਂ ਕੀ ਕਦਮ ਚੁੱਕੋਗੇ?
ਵਾਂਝਾ ਹੈ ਜੀ। ਅਸੀਂ ਹੁਣ ਮੈਂ ਤੈਨੂੰ ਕਹੀ ਤਾਂ ਜਾਂਦਾ ਜੀ ਵੀ ਜੇ ਮਹਾਰਾਜ ਨੇ ਮੈਨੂੰ, ਹਲਕਾ ਵਾਸੀਆਂ ਨੇ ਮੈਨੂੰ ਮਾਣ ਬਖਸ਼ਿਆ ਤਾਂ ਮੈਂ ਕਰੂੰਗਾ ਜੀ ਜ਼ਰੂਰ ਕੁਛ ਨਾ ਕੁਛ। ਹਾਂ, I try my best, best ਕੀ ਕੁਛ ਨਾ ਕੁਛ ਤਾਂ ਜ਼ਰੂਰ ਕਰੂੰਗਾ।
ਉਮੀਦ ਕਰਦੇ ਹਾਂ ਕਿ 4 ਜੂਨ ਨੂੰ ਜਿੱਤ ਦਾ ਫਤਵਾ faridkot ਦੇ ਲੋਕ ਤੁਹਾਨੂੰ ਦੇਣਗੇ ਤੇ ਉਸ ਤੋਂ ਬਾਅਦ ਫਿਰ ਮੁਲਾਕਾਤ ਹੋਏਗੀ।
ਮੈਂ ਕਿਹਾ ਜੀ ਤੁਸੀਂ ਅੱਜ ਕਾਪੀ ਤੇ ਨੋਟ ਕਰ ਲਓ, 60% ਤੋਂ ਮਾੜੀ ਮੋਟੀ ਉੱਪਰ ਥੱਲੇ ਤਾਂ ਹੋ ਸਕਦੀ ਹੈ ਜ਼ਿਆਦਾ।
ABP Sanjha ਦੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।